ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਪਾਤਸ਼ਾਹ। ਸਾਰੀਆਂ ਸਿੱਖ ਸੰਗਤ ਚੜ੍ਹਦੀ ਕਲਾ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ। ਬਾਬਾ ਜੀ, ਬਹੁਤ ਆਨੰਦ ਆ। ਮਹਾਰਾਜ ਦੀ ਸਾਰੀਆਂ ਨੌਜਵਾਨਾਂ ਨੂੰ ਬੇਨਤੀ ਆ ਭਾਈ, ਨਸ਼ੇ ਪਾਣੀ ਛੱਡ ਕੇ ਮਹਾਰਾਜ ਦੇ ਸੰਗ ਲੜੋ, ਬਾਣੀ ਸਿੱਖੋ, ਘੋੜ ਦੌੜ ਸਿੱਖੋ, ਨਿਸ਼ਾਨੇਬਾਜ਼ੀ ਗੱਤਕੇ, ਗੁਰਬਾਣੀ ਸਿੱਖੋ। ਬਾਬਾ ਜੀ, ਉਪਦੇਸ਼ ਦੇਣਾ ਚਾਹੁੰਦੇ ਸਾਰੀ ਫੌਜ ਨੂੰ। ਬਾਬਾ ਜੀ, ਉਹ ਉਹਨਾਂ ਦਾ ਗਲਤ ਗੱਲ ਆ, ਫੌਜ ਸਾਰੀ ਦੀ, ਸਾਰੀ ਫੌਜ ਦੀ ਗਲਤ ਗੱਲ ਆ। ਮਹਾਰਾਜ ਨਾਲ ਜੁੜਨਾ ਚਾਹੀਦਾ, ਨਸ਼ੇ ਪੱਤੇ ਦੇ ਵਿੱਚ ਕੁਝ ਨਹੀਂ ਰੱਖਿਆ ਪਾਤਸ਼ਾਹ। ਗੁਰਬਾਣੀ ਸਿੱਖਣੀ ਚਾਹੀਦੀ ਆ ਵੱਧ ਤੋਂ ਵੱਧ, ਗੁਰਬਾਣੀ ਕੰਠ ਕਰਨੀ ਚਾਹੀਦੀ ਵੱਧ ਤੋਂ ਵੱਧ, ਸੇਵਾ ਪਾਣੀ ਕਰਨਾ ਚਾਹੀਦਾ। ਨਸ਼ੇ ਕਰਕੇ ਤਾਂ ਅਸੀਂ ਆਪਣੀ ਜ਼ਿੰਦਗੀ ਖਰਾਬ ਕਰਦੇ ਪਏ ਆ ਪਾਤਸ਼ਾਹ। ਹਾਂਜੀ, ਆਪਾਂ ਸਾਰੀ ਫੌਜ ਨੂੰ ਇਹ ਉਪਦੇਸ਼ ਦੇਣਾ ਚਾਹੁੰਦੇ ਆ ਕਿ ਨਸ਼ੇ ਪਾਣੀ ਛੱਡ ਕੇ ਬਾਣੀ ਕੰਠ ਕਰੋ, ਸੇਵਾ ਪਾਣੀ ਕਰੋ।
ਤੁਹਾਨੂੰ ਅੱਗੋਂ ਦੀਆਂ ਤਸਵੀਰਾਂ ਵੀ ਦਿਖਾਉਣੇ, ਅੱਗੇ ਗੁ- ਗੁਰੂ ਕਾ ਜਿਹੜਾ ਕੀਰਤਨ ਨਿਕਲਿਆ ਹੈਗਾ, ਉਹ ਤਸਵੀਰਾਂ ਦਿਖਾਉਣੇ ਆ ਤੁਹਾਨੂੰ। ਜਿਹੜਾ ਚਾਹ ਦਾ ਲੰਗਰ ਵੀ ਜਿਹੜਾ ਲਾਇਆ ਗਿਆ ਆ, ਸੰਗਤ ਆ ਜਿਹੜੀ ਕਾਫੀ ਦੂਰੋਂ ਦੂਰੋਂ ਵੀ ਪਹੁੰਚੀ ਆ ਤੇ ਤਸਵੀਰਾਂ ਦਿਖਾ ਰਹੇ ਤੁਹਾਨੂੰ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਅਮ, ਝੋਟੀ ਵਾਲਾ, ਝੋਟੀ ਵਾਲੇ ਦੀਆਂ ਤਸਵੀਰਾਂ ਦਿਖਾ ਰਹੇ, ਜਿਹੜੀਆਂ ਕੀਰਤਨ ਦੀਆਂ ਤੇ ਕੀਰਤਨ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ, ਜਿਹੜੀਆਂ ਝੋਟੀ ਵਾਲੇ ਦੀਆਂ, ਜਿਹੜੇ ਨਗਾਰੇ ਜਿਹੜੇ ਵੱਜ ਰਹੇ ਨੇ, ਨਗਾਰੇ ਜਿਹੜੇ ਵੱਜ ਰਹੇ ਨੇਗੇ, ਨਗਾਰੇ ਜਿਹੜੇ ਵੱਜ ਰਹੇ ਨੇ, ਨਗਾਰਿਆਂ ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ, ਨਗਾਰੇ ਜਿਹੜੇ ਵੱਜ ਰਹੇ ਨੇ ਤੇ ਜਿਹੜੇ ਸੰਗਤ ਆ ਜਿਹੜੀ ਆਈ ਹੋਈ ਆ, ਜਿਹੜੇ ਨਗਾਰੇ ਜਿਹੜੇ ਵੱਜ ਰਹੇ ਨੇ, ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਅਹ, ਜੈਕਾਰੇ ਜਿਹੜੇ ਲੱਗ ਰਹੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦੇ ਜਿਹੜੇ ਨਗਾਰੇ ਵੱਜ ਰਹੇ ਨੇ। ਤੇ ਤਸਵੀਰਾਂ ਇਧਰੋਂ ਤਸਵੀਰਾਂ ਦਿਖਾ ਰਹੇ ਤੁਹਾਨੂੰ ਗੁਰੂ ਦੀਆਂ ਲਾਡਲੀਆਂ ਫੌਜਾਂ, ਸੰਗਤ ਆ ਜਿਹੜੀ ਕਾਫੀ ਦੂਰੋਂ ਦੂਰੋਂ ਜਿਹੜੀ ਸੰਗਤ ਖੜੀ ਆ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਗੱਤਕੇਬਾਜ਼ੀ ਵੀ ਜਿਹੜੀ ਹੋ ਰਹੀ ਉਹ ਵੀ ਦਿਖਾਵਾਂਗੇ ਤੁਹਾਨੂੰ। ਆਇਆ ਅੱਗੇ ਆਇਆ ਹਾਂ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਗਲੀਆਂ ਤੇ ਤੁਹਾਨੂੰ ਸੰਗਤ ਨਾਲ ਦਰਸ਼ਨ ਵੀ ਕਰਾਵਾਂਗੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੁਹਾਨੂੰ ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਜਿਹੜਾ ਸੰਗਤ ਜਿਹੜੀ ਸੰਗਤ ਜਿਹੜੀ ਕਾਫੀ ਦੂਰੋਂ ਦੂਰੋਂ ਆਈ ਹੋਈ ਹੈ ਤੇ ਜਿਹੜੀ ਪਿੰਡ ਦੀ ਸੰਗਤ ਹੈ ਜਿਹੜੀ, ਉਹ ਵੀ ਪਿੰਡ ਦੀ ਸੰਗਤ ਵੀ ਜਿਹੜੀ ਇੱਥੇ ਪਹੁੰਚੀ ਹੋਈ ਆ ਅਹ ਗੁਰੂ ਦੇ ਚਰਨਾਂ ਦੀ ਹਜ਼ੂਰੀ ਦੇ ਵਿੱਚ। ਸਾਡੇ ਨਾਲ ਸੇਵਾਦਾਰ ਆ। ਸੇਵਾਦਾਰ ਜੀ, ਕਿੱਦਾਂ ਦੇਖਦੇ ਹੋ ਕੀਰਤਨ ਨਿਕਲਿਆ ਗਿਆ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ?
ਮਾਂ ਕਿਰਪਾ ਹੀ ਆ, ਬਾਬੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਅੱਜ ਕਿਵੇਂ ਤੁਸੀਂ ਆਹ ਸੇਵਾ ਦਾ ਆਨੰਦ ਕਿੱਦਾਂ ਲੈ ਰਹੇ ਹੋ?
ਬਹੁਤ ਵਧੀਆ ਜੀ, ਮਾਲਕ ਦੀ ਕਿਰਪਾ ਵਾ।
ਸੇਵਾਦਾਰ ਸੀਗੇ, ਉਹ ਵੀ ਕਰੇ ਮਾਲਕ ਦੀ ਫੁੱਲ ਕਿਰਪਾ ਜੀ। ਹੋਰ ਵੀ ਜਿਹੜੇ ਨਿਹੰਗ ਜਥੇਬੰਦੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਜਿਹੜਾ ਸੰਗਤ ਨੂੰ ਅਹ, ਆਦੇਸ਼ ਆ ਜਿਹੜਾ ਦੇਣਾ ਚਾਹੀਦਾ ਤੇ ਜਿਹੜੇ ਨੌਜਵਾਨ ਜਿਹੜੇ ਨਸ਼ਿਆਂ ਦੇ ਵਿੱਚ ਅੱਜ ਕੱਲ੍ਹ ਜਿਹੜੇ ਅਹ, ਨਸ਼ਿਆਂ ਦੇ ਵਿੱਚ ਜਿਹੜਾ ਜਾ ਰਹੇ ਤੇ ਉਹਨਾਂ ਨੂੰ ਸਿੱਖੀ ਦੇ ਨਾਲ ਜੁੜਨਾ ਚਾਹੀਦਾ, ਉਹ ਚੀਜ਼ਾਂ ਦਾ ਵੀ ਗੱਲਬਾਤ ਕਰਦੇ ਹਾਂ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕਿੱਦਾਂ ਦੇਖਦੇ ਹੋ ਜਿਹੜਾ ਆ ਗੁਰੂ ਦਾ ਕੀਰਤਨ ਨਿਕਲ ਰਿਹਾ, ਕਿੱਦਾਂ ਸੀ ਸੁਣਦੇ?
ਇਹ ਅਹ, ਗੁਰਪੁਰਬ ਨੂੰ, ਸ਼ਹੀਦਾਂ ਦੇ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਅਹ, ਜੰਡ ਵਾਲੇ ਤੋਂ ਸਟਾਰਟ ਕੀਤਾ ਤੇ ਉੱਥੋਂ ਅਸੀਂ ਢਲਮਾ ਤੇ ਹੁਣ ਝੋਟੀ ਵਾਲਾ, ਮਿੱਟੂ ਮਨ, ਮਹਿਮੋਣਾ, ਸਾਦਕ ਵਿੱਚ ਹੋ ਕੇ ਜੰਡ ਵਾਲੇ ਫਿਰ ਸਮਾਪਤੀ ਕੀਤੀ ਜਾਊਗੀ ਤੇ ਇਸੇ ਕਰਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਜਾਂਦਾ ਜੀ।
ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ।
ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਵਾਹਿਗੁਰੂ ਦੇ ਨਾਲ ਜਿਹੜੀ ਸੰਗਤ ਜੁੜੀ ਹੈ, ਜਿਹੜੇ ਕੀਰਤਨ ਦੇ ਨਾਲ ਜਿਹੜੇ ਸੇਵਾਦਾਰ ਆ, ਸੇਵਾਦਾਰ ਜੁੜੇ ਹੋਏ ਆ ਹਨਾ, ਤੇ ਜਿਹੜੇ ਨੌਜਵਾਨ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਜਿਹੜੇ ਲੈ ਰਹੇ ਕੀਰਤਨ ਦੇ ਵਿੱਚ ਜਿਹੜੇ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਜਿਹੜੇ ਨੌਜਵਾਨ ਜਿਹੜੇ ਨੌਜਵਾਨ ਸਾਰੇ ਲੱਗੇ ਹੋਏ ਆ। ਤੇ ਤੁਹਾਨੂੰ ਸੇਵਾਦਾਰ ਦਿਖਾ ਦੇਣੇ, ਸੇਵਾਦਾਰ ਜਿਹੜੇ ਖਾਲਸਾ ਸਾਡੇ ਫਰੈਂਡ ਸਰਕਲ ਪਰ ਪਕੌੜਿਆਂ ਦਾ ਜਿਹੜਾ ਲੰਗਰ ਲਾਇਆ ਗਿਆ ਇਹਨਾਂ ਵੱਲੋਂ, ਪਕੌੜਿਆਂ ਦਾ ਲੰਗਰ ਲਾਇਆ ਗਿਆ, ਚਾਹ ਦਾ ਲੰਗਰ ਲਾਇਆ ਗਿਆ ਤੇ ਕਾਫੀ ਜਿਹੜਾ ਲੰਬਾ ਹੈਗਾ ਕੀਰਤਨ ਦਾ ਤੇ ਜਿਹੜਾ ਇਹ ਤਸਵੀਰਾਂ ਆ ਰਹੇ ਨੇ, ਜਿਹੜੇ ਆ ਰਹੇ ਨੇ। ਛੋਟੇ ਜਿਹੜੇ ਛੋਟੇ ਬੱਚੇ ਜਿਹੜੇ ਤਸਵੀਰਾਂ ਦਿਖਾ ਰਹੇ। ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕਿੱਦਾਂ ਦੇ ਕੀਰਤਨ ਨਿਕਲਿਆ ਹੈਗਾ, ਸੰਗਤ ਜਿਹੜੀ ਬਹੁਤ ਹਮੂਤਾ ਇੱਥੇ।
ਅੱਜ ਸਤਿਗੁਰਾਂ ਨੇ ਆਪਣੀ ਅਪਾਰ ਕਿਰਪਾ ਕੀਤੀ ਹੈ, ਜਿਹੜੇ ਜੰਡ ਵਾਲੇ ਤੋਂ ਲੈ ਕੇ ਕਾਫੀ ਨਗਰਾਂ ਹੋਏਗੀ ਉਹ ਪਾਤਸ਼ਾਹ ਆਪਣੇ ਦਰਸ਼ਨ ਦਿੰਦਾ ਹੋਇਆ, ਦੁਖੀਆਂ ਦੇ ਦੁੱਖ ਨਿਵਾਰਨ ਕਰਦਾ ਹੋਇਆ, ਸੰਗਤਾਂ ਨੂੰ ਆਸ਼ੀਰਵਾਦ ਦਿੰਦਿਆਂ ਵਾਪਸੀ ਜਨਸੇ ਪਹੁੰਚੇਗੀ। ਤੇ ਕੋਟਨ ਕੋਟ ਧੰਨਵਾਦ ਕਰਦੇ ਬਾਬਾ ਰੁਪਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਬਾਬਾ, ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ? ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ? ਨੌਜਵਾਨਾਂ ਜਿਹੜੇ ਸਿੱਖੀ ਛੱਡ ਕੇ ਨਸ਼ਿਆਂ ਵੱਲ ਜ਼ਿਆਦਾ ਵੱਧ ਕਰਦੇ, ਉਹ ਸੰਗਤ ਨੂੰ ਕਿੱਦਾਂ?
ਸੰਗਤਾਂ ਨੂੰ ਅਸੀਂ ਇੱਕੋ ਬੇਨਤੀ ਕਰਨੀ ਚਾਹੁੰਦੇ ਹਾਂ, ਅਪੀਲ ਨਹੀਂ ਹੈ, ਬੇਨਤੀ ਹੈ, ਬਾਣੀ ਦੇ ਬਾਣੇ ਦੇ ਨਾਲ ਜੁੜੋ, ਮਾਪਿਆਂ ਦਾ ਸਤਿਕਾਰ ਕਰੋ, ਨਸ਼ਿਆਂ ਤੋਂ ਦੂਰ ਹੋਵੋ। ਇਹ ਮਾਨਸ ਦੇਹ ਆ, ਜਿਹੜੀ ਮਨੁੱਖਤਾ ਦੇਹ ਹੈ, ਇਹ ਵਾਰ-ਵਾਰ ਨਹੀਂ ਮਿਲਣੀ। ਚੁਰਾਸੀ ਲੱਖ ਜੂਨ ਭੁਗਤ ਕੇ, ਚੁਰਾਸੀ ਲੱਖ ਜੂਨ ਭੁਗਤ ਕੇ ਫਿਰ ਇਹ ਜੂਨੀ ਮਿਲਣੀ ਹੈ। ਇਹ ਸਾਨੂੰ ਸਤਿਗੁਰ ਨੇ, ਪ੍ਰਮਾਤਮਾ ਨੇ ਇਹ ਜੂਨੀ ਵਿੱਚ ਭੇਜਿਆ ਹੈ, ਇਹ ਅਸੀਂ ਆਪਣਾ ਜੀਵਨ ਸਿੱਧੇ ਰਾਹਾਂ ਤੇ ਲਾਈਏ, ਮਾਪਿਆਂ ਦੀ ਸੇਵਾ ਕਰਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੀਏ।
ਹੋਰ ਵੀ ਆਪਾਂ ਸਿੱਖ ਸੰਗਤ ਨਾਲ ਗੱਲਬਾਤ ਕਰਦੇ ਹਾਂ, ਜਿਹੜੀ ਸਿੱਖ ਸੰਗਤ ਦਾ ਪਾਲਕੀ ਸਾਹਿਬ ਪਾਲਕੀ ਸਾਹਿਬ ਦੇ ਨਾਲ ਤਸਵੀਰਾਂ ਰੱਖਾਂਗੇ। ਬਾਬਾ ਜੀ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕਿੱਦਾਂ ਦੇ ਦੋ ਕੀਰਤਨ ਨਿਕਲਿਆ, ਸੰਗਤ ਜਿਹੜੀ ਬਹੁਤ ਉਡੀਕ ਦੇ ਨਾਲ ਖੜੀ ਹੋਈ ਹੈ, ਕਿੱਦਾਂ?
ਇਹ ਅੱਜ ਤਪਸਥਾਨ ਨਿਰਮਲਾ ਡੇਰਾ ਸੰਤ ਬਾਬਾ ਅਜੀਤ ਸਿੰਘ ਜੀ ਵਾਹੋ ਵਾਹੋ ਪ੍ਰਗਟਿਓ ਮਰਦਾ ਗੰਮੜਾ ਵਰਿਆਮ ਅਕੀਲਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਪੁਰਬ ਨੂੰ ਸਮਰਪਿਤ ਪਹਿਲਾ ਵਿਸ਼ਾਲ ਨਗਰ ਕੀਰਤਨ ਤਪਸਥਾਨ ਨਿਰਮਲਾ ਡੇਰੇ ਤੋਂ ਕੱਢ ਰਹੇ ਆਪਾਂ ਭਾਈ ਆਰੰਭ ਕੀਤਾ ਹੈ।
ਸੋ ਸੰਗਤ ਛੇਆਂ ਸੱਤਾਂ ਪਿੰਡਾਂ ਦਾ ਉਪਰਾਲਾ ਇਹ ਬਹੁਤ ਠਾਠਾ ਮਾਰਦਾ ਇਕੱਠ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਹਾਰਾਜ ਦੀ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ ਹੋ ਰਹੀ ਆ ਤੇ ਮਾਲਕ ਸੱਚੇ ਪਾਤਸ਼ਾਹ ਸਾਡੇ ਸਾਰੇ ਨਗਰਾਂ ਤੇ ਆਈ ਮਿਹਰ ਭਰਿਆ ਹੱਥ ਰੱਖਦੇ ਰਹਿਣ।
ਬਾਬਾ ਜੀ, ਸੰਗਤ ਨੂੰ ਕੀ ਅਪੀਲ ਆ, ਸੰਗਤ ਨੂੰ ਕਿੱਦਾਂ ਦਾ ਮੈਸੇਜ ਦੇਣਾ ਚਾਹੀਦਾ ਜਿਹੜੇ ਸਿੱਖੀ ਨਾਲ ਜੁੜਨ, ਜਿਹੜੇ ਨੌਜਵਾਨ ਆ ਜਿਹੜੇ ਸਿੱਖੀ ਤੋਂ ਦੂਰ ਵਾਂਝੇ ਹੋ ਜਾਂਦੇ ਆ?
ਅਸੀਂ ਤਾਂ ਇਹੀ ਅਪੀਲ ਕਰ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਸਿੰਘ ਸਜੀਏ ਆਪਾਂ, ਤੇ ਜੇ ਸਹਿਜਧਾਰੀ ਵੀ ਆਪਾਂ ਤਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਸੇਵਕ ਬਣ ਕੇ ਜ਼ਿੰਦਗੀ ਕੱਢਣੀ ਆ। ਅੰਮ੍ਰਿਤਧਾਰੀ ਹੋ ਜਾਓ, ਸਿੰਘ ਸਜੋ, ਜੇ ਸਹਿਜਧਾਰੀ ਆ ਤੇ ਸਾਡਾ ਮੈਸੇਜ ਇਹੀ ਆ ਤਾਂ ਵੀ ਮਹਾਰਾਜ ਦੇ ਕੋਲ ਆ। ਇਹੀ ਸਾਡੀ ਸਾਰਿਆਂ ਨੂੰ ਪ੍ਰੇਰਨਾ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰ ਤੋਂ ਬਗੈਰ ਆਪਣੀ ਜ਼ਿੰਦਗੀ ਹੈ ਨਹੀਂ ਸਕਦੀ।
ਵਾਹਿਗੁਰੂ ਜੀ, ਹੋਰ ਗੱਲਬਾਤ ਕਰਦੇ ਆ ਪਿਛਲੀ ਸੰਗਤ ਦੇ ਨਾਲ, ਸੰਗਤ ਦਾ ਕਿੱਦਾਂ ਦਾ ਮੈਸੇਜ ਉਹ ਵੀ ਦਿਖਾ ਰਹੇ ਨੇ ਸਾਡੇ ਦਰਸ਼ਨ। ਕਰ ਰਹੇ ਨੇ ਤੇ ਜਿਹੜਾ ਗੁਰੂ ਦੇ ਨਾਮ ਲੱਗਣ ਦੇ ਜਿਹੜੀ ਸਾਧਨਾ ਕਰਦੇ ਨੇ, ਗੁਰੂ ਦੇ ਨਾਲ ਜਿਹੜਾ ਜਿਹੜੇ ਗੁਰੂ ਦੇ ਨਾਮ ਜਿਹੜਾ ਜਪੋ, ਗੁਰੂ ਦੇ ਨਾਮ ਦੇ ਨਾਲ ਹੀ ਜਿਹੜਾ ਤੁਹਾਡਾ ਜੀਵਨ ਸੁਖਾਲਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਜੀਤ ਸਿੰਘ, ਪਿੰਡ ਗੁਮਾਨ, ਜ਼ਿਲ੍ਹਾ ਫਰੀਦਕੋਟ।